ਅਜਨਾਲਾ ਕੋ ਸੰਗਤਾਂ ਜਿਹੜੀਆਂ ਹੋਰ ਪਾਰਟੀਆਂ ਨੂੰ ਛੱਡ ਕੇ ਅਕਾਲੀ ਦਲ ਵਾਰਸ ਨਾਲ ਜੁੜਨਾ ਚਾਹ ਰਹੀਆਂ ਸੀ ਤੇ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਅਸੀਂ ਅਜਨਾਲਾ ਪਹੁੰਚੇ ਸਾਂ। ਤੇ ਜਿਹੜੇ ਸਾਡੇ ਪਹਿਲਾਂ ਜੁੜੀਆਂ ਹੋਈਆਂ ਸਾਡੇ ਸਿੰਘ ਜਿਹੜੇ ਆ, ਚਰਨਜੀਤ ਸਿੰਘ ਗਾਲਬ ਆ ਜਾਂ ਹੋਰ ਸਿੰਘ, ਉਹ ਉਹਨਾਂ ਨੇ ਵੀ ਬੜਾ ਇੱਥੇ ਮਾਣ ਸਤਿਕਾਰ, ਇੱਥੇ ਬੜਾ ਪਿਆਰ ਦੇ ਰਹੇ ਆ ਤੇ ਅਸੀਂ ਇਹਨਾਂ ਦਾ ਵੀ ਸਾਰਿਆਂ ਦਾ ਤਹਿ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਜਨਾਲਾ ਨਿਵਾਸੀਆਂ ਦਾ ਕਿ ਇਹ ਬਹੁਤ ਸਾਨੂੰ ਬੜਾ ਮਾਣ ਸਤਿਕਾਰ ਪਿਆਰ ਬਖਸ਼ ਰਿਹਾ ਜਿਹੜਾ, ਉਹਦੇ ਵਾਸਤੇ ਚੜ੍ਹਦੀ ਕਲਾ ਕਰਨ ਗੁਰੂ ਮਹਾਰਾਜ, ਸਾਰੇ ਜਣੇ ਰਲ ਮਿਲ ਕੇ ਪੰਥ ਔਰ ਪੰਜਾਬ ਨੂੰ ਬਚਾਇਆ ਜਾ ਸਕੇ।
ਤਰਨਤਾਰਨ ਜਿਮਨੀ ਚੋਣ ਦਾ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਉੱਥੇ ਵੀ ਬੜੀ ਚੜ੍ਹਦੀ ਕਲਾ ਹੋ ਰਹੀ ਜੀ, ਪੂਰੇ ਪੰਜਾਬ 'ਚ ਹੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੀਆਂ ਦੂਜੀਆਂ ਪਾਰਟੀਆਂ ਤੋਂ ਛੱਡ ਕੇ ਲੋਕ ਇਹ ਅਕਾਲੀ ਦਲ ਵਾਰਿਸ ਪੰਜਾਬ ਨਾਲ ਜੁੜ ਰਹੇ ਆ ਤੇ ਇਹ ਤੋਂ ਹੀ ਪਤਾ ਲੱਗਦਾ ਕਿ ਬਹੁਤ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਆ ਤੇ ਤਰਨਤਾਰਨ 'ਚ ਵੀ ਬਹੁਤ ਵੱਡਾ ਹੰਗਾਰਾ ਲੋਕਾਂ ਦਾ ਜੀ।
ਸੋ ਜਿਹੜਾ ਅਜਨਾਲਾ ਹਲਕੇ ਤੁਹਾਡੀਆਂ ਜੁਆਇਨਿੰਗ ਚੱਲ ਰਹੀਆਂ ਨੇ, ਇਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਨੂੰ ਲੈ ਕੇ ਤਿਆਰੀਆਂ ਨੇ?
ਹਾਂਜੀ, ਇਹ ਜੀ ਹੁਣ ਆਉਣ ਵਾਲੇ ਸਮੇਂ 'ਚ ਜਿਹੜੀ ਆਪਾਂ ਕੋਈ ਆਪਣੀ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਖੇਤਰੀ ਧਿਰ ਖੜੀ ਕਰ ਰਹੇ ਆ, ਉਹਦੇ ਵਾਸਤੇ ਕਿ ਇਹ ਤਾਂ ਪਾਰਟੀ ਨੂੰ ਆਪਾਂ ਵੱਧ ਤੋਂ ਵੱਧ ਮਜ਼ਬੂਤ ਕਰੀਏ, ਸਾਰੇ ਭਾਈਚਾਰਿਆਂ ਨੂੰ ਨਾਲ ਜੋੜ ਕੇ, ਸਾਰੇ ਸਿਰਦ ਲੋਕ ਜਿਹੜੇ ਪੰਜਾਬ ਔਰ ਪੰਥ ਨੂੰ ਬਚਾਉਣਾ ਚਾਹ ਰਹੇ ਆ ਉਹਨਾਂ ਨਾਲ ਲੈ ਕੇ ਜਿੰਨੀਆਂ ਵੀ ਆਉਣ ਵਾਲੇ ਸਮੇਂ 'ਚ ਚੋਣਾਂ ਆ ਰਹੀਆਂ, ਆਪਾਂ ਸਾਰੇ ਜਣੇ ਤਾਂ ਹੀ ਇਹ ਇਹ ਦਿੱਲੀ ਨਾਲ ਜੋ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੂੰ ਟੱਕਰ ਦੇ ਸਕਦੇ ਹਾਂ ਕਿ ਜੇ ਸਾਰੇ ਅਸੀਂ ਪੰਜਾਬੀ ਔਰ ਸਿੱਖ ਭਾਈਚਾਰਾ ਇਕੱਠਾ ਹੋਵੇ।
ਤੇ ਬਾਪੂ ਜੀ, ਇਹ ਪਾਰਟੀ ਨੂੰ ਇਸ ਵੇਲੇ ਕੌਣ ਲੀਡ ਕਰ ਰਿਹਾ, ਤੁਸੀਂ ਕਰ ਰਹੇ ਹੋ ਜਾਂ ਭਾਈ ਸਾਹਿਬ ਕਰ ਰਹੇ ਨੇ?
ਨਹੀਂ, ਇਹਦੇ 'ਚ ਉਹ ਤੇ ਅੰਦਰ ਆ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਪੰਜ ਮੈਂਬਰੀ ਕਮੇਟੀ, ਸਰਦਾਰ ਸਰਬਜੀਤ ਸਿੰਘ ਖਾਲਸਾ Mp ਜਿਹੜੇ ਆ ਉਹ ਆ, ਹੋਰ ਹਰਭਜਨ ਸਿੰਘ ਤੋੜਿਆ, ਮੋਹਨ ਸਿੰਘ ਤੋੜ ਦੇ ਪੋਤਰਾ ਜੀ, ਹੋਰ ਇਹ ਅਮਰਜੀਤ ਸਿੰਘ ਵਨਚਿੜੀ ਆ, ਇੱਦਾਂ ਸਾਰੇ ਪੰਜ ਮੈਂਬਰੀ ਕਮੇਟੀ ਸਾਡੀ ਜਿਹੜੀ ਉਹ ਲੀਡ ਕਰ ਰਹੀ, ਉਹਨੂੰ ਅੱਗੇ ਜਿਹੜੀ ਹੋਰ ਤੇਰਾਂ ਮੈਂਬਰੀ ਕਮੇਟੀ ਆ, ਸਾਰੇ ਇੱਦਾਂ ਮਿਲ ਜੁਲ ਕੇ ਅਸੀਂ ਲੀਡ ਕਰ ਰਹੇ ਹਾਂ ਸਾਰੇ ਜਣੇ।
ਸੋ ਅਜਨਾਲਾ ਹਲਕੇ ਦੇ ਤੁਹਾਡਾ ਕੌਣ ਹੈ ਹਲਕਾ ਇੰਚਾਰਜ, ਕਿਹਦੇ ਨਾਲ ਲੋਕ ਸੰਪਰਕ ਕਰਨ ਜੋੜਨ ਵਾਸਤੇ?
ਨਹੀਂ, ਅਜੇ ਸਾਡਾ ਅਸੀਂ ਹਲਕਾ ਇੰਚਾਰਜ ਨਹੀਂ ਕਿਸੇ ਨੂੰ ਵੀ ਲਾਇਆ। ਇੱਥੇ ਵੀ ਜਿੱਦਾਂ ਪੰਜ ਮੈਂਬਰੀ ਕਮੇਟੀ ਹੁਣ ਥੋੜ੍ਹੇ ਦਿਨ ਪਹਿਲਾਂ ਸਾਡੇ ਨਾਲ ਇਹ ਚਰਨਜੀਤ ਸਿੰਘ ਗਾਲਬ ਜੀ ਹੋਣੀ ਆ, ਇਹ ਤਾਲਪੁਰਾ ਸਾਹਿਬ ਆ, ਇਹ ਮਿਆਦੀਆਂ ਸਾਹਿਬ ਆ ਜਾਂ ਹੋਰ ਸਾਰੇ ਜਿਹੜੇ ਆ ਆ ਰਹੇ ਆ, ਤੇ ਅਸੀਂ ਸਾਰਿਆਂ ਨੂੰ ਇਹਨਾਂ ਦੀ ਕੋਈ ਤਾਲਮੇਲ ਕਮੇਟੀ ਬਣਾਉਂਦੇ ਆ ਤੇ ਇਹ ਸਾਰੇ ਜਿਹੜੇ ਜੇ ਵੀ ਕਿਸੇ ਨੇ ਮਿਲਣਾ ਵਾ ਜਾਂ ਕੁਛ ਕਿਸੇ ਦੀ ਪ੍ਰੋਬਲਮ ਆ, ਇਹਨਾਂ ਇਹਨਾਂ ਨਾਲ ਸਿੰਘਾਂ ਨਾਲ ਆ ਕੇ ਮਿਲ ਕੇ ਤੇ ਆਪਾਂ ਪਾਰਟੀ ਨਾਲ ਜੁੜ ਵੱਧ ਤੋਂ ਵੱਧ ਜੁੜੀਏ ਤੇ ਇਹ ਪਾਰਟੀ ਨੂੰ ਮਜ਼ਬੂਤ, ਆਪ ਦੀ ਹੋਂਦ ਹਸਤੀ ਨੂੰ ਬਚਾਈਏ।
ਤੇ ਬਾਪੂ ਜੀ, ਹੁਣ ਤੁਸੀਂ ਕਰ ਰਹੇ ਹੋ ਸਿਆਸੀ ਤੌਰ ਤੇ ਤਰਨਤਾਰਨ ਹਲਕੇ 'ਚ ਵੀ, ਹੋਰ ਬਾਕੀ ਹਲਕਿਆਂ 'ਚ ਵੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਇਹਦੇ ਬਾਰੇ ਚਰਚਾ ਹੁੰਦੀ ਹੈ, ਕਿਸੇ ਤਰੀਕੇ ਨਾਲ ਗੱਲਬਾਤ ਹੁੰਦੀ ਹੈ ਵੀ ਪਾ- ਪਾਰਟੀ ਗਰੋ ਕਰ ਰਹੀ ਹੈ, ਲੋਕ ਜੁੜ ਰਹੇ ਨੇ ਨਾਲ?
ਹਾਂਜੀ ਹਾਂਜੀ। ਨਹੀਂ, ਅਸੀਂ ਜਦੋਂ ਪਾਰਟੀ ਨੂੰ ਹੋਂਦ ਚ ਲਿਆਂਦਾ ਵਾ ਜਾਂ ਉਹਨਾਂ ਦੀ ਰਾਏ ਨਾਲ, ਲੋਕਾਂ ਦੀ ਰਾਏ ਨਾਲ, ਉਹ ਤਾਂ ਕਹਿ ਰਹੇ ਸੀ, ਮੈਂ ਤੇ ਠੀਕ ਹੈ ਕਿ ਪਹਿਲਾਂ ਹੀ ਵੈਸੇ ਤਾਂ ਮੇਰਾ ਇਹ ਹੈਗਾ ਸੀ ਕਿ ਮੈਂ ਰਾਜਨੀਤੀ 'ਚ ਨਾ ਆਵਾਂ, ਮੈਂ ਧਾਰਮਿਕ ਤੌਰ 'ਤੇ ਕੰਮ ਕਰਾਂ, ਪਰ ਫਿਰ ਵੀ ਮੈਂ ਚਾਹੁੰਦਾ ਕਿ ਪੰਜਾਬ ਦੀ ਜਿਹੜੇ ਹਾਲਾਤ ਜਿੱਦਾਂ ਦੇ ਬਦਲੇ ਬਣ ਚੁੱਕੇ ਆ, ਉਹਨਾਂ ਨੂੰ ਪੰਜਾਬ ਨੂੰ ਕੱਢਣ ਵਾਸਤੇ ਸਾਨੂੰ ਰਾਜਨੀਤਿਕ ਤੌਰ 'ਤੇ ਵੀ, ਧਾਰਮਿਕ ਤੌਰ 'ਤੇ, ਸਮਾਜਿਕ ਤੌਰ 'ਤੇ, ਸਾਰੇ ਆਰਥਿਕ ਤੌਰ 'ਤੇ ਤਕੜੇ ਹੋਣ ਦੀ ਲੋੜ ਹੈ। ਇਸ ਕਰਕੇ ਅਸੀਂ ਸਾਰੇ ਰਾਜਨੀਤੀ ਨੂੰ ਵੀ ਨਹੀਂ ਇਸ ਪੇਸ਼ ਨੂੰ ਵੀ ਖਾਲੀ ਨਹੀਂ ਛੱਡਣਾ ਚਾਹ ਰਹੇ। ਮੇਨ ਮੇਨ ਸਾਡਾ ਮਕਸਦ ਇਹ ਆ ਕਿ ਧਾਰਮਿਕ ਤੌਰ ਤੇ ਪੰਜਾਬ ਦੇ ਲੋਕਾਂ ਦਾ ਕਿਰਦਾਰ ਉੱਚਾ ਕਰਨਾ, ਨੌਜਵਾਨੀ ਨਸ਼ਿਆਂ 'ਚੋਂ ਕੱਢਣਾ ਤੇ ਤੇ ਪੰਜਾਬ ਦੀ ਜਿਹੜੀ ਹੋਂਦ ਹਸਤੀ ਨੂੰ, ਜਿਹੜੀ ਪੰਜਾਬ ਦੀ ਪੁਰਾਣੀ ਆਨ ਸ਼ਾਨ ਹੈ, ਉਹਨੂੰ ਬਹਾਲ ਕਰਨਾ।
ਤੇ ਜਿਹੜੀਆਂ ਅ, ਪਾਰਟੀਆਂ ਪੰਜਾਬ 'ਚ ਚੱਲ ਰਹੀਆਂ ਨੇ, ਦਿੱਲੀ ਦੀ ਨੈਸ਼ਨਲ ਪਾਰਟੀਆਂ ਨਾਲ ਵੀ ਉਹਨਾਂ ਦੇ ਗੱਠਜੋੜ ਨੇ, ਸੰਬੰਧ ਨੇ, ਜਿਵੇਂ ਕਾਂਗਰਸ ਵੀ ਦਿੱਲੀ ਦੀ ਨੈਸ਼ਨਲ, ਦੇਸ਼ ਦੀ ਨੈਸ਼ਨਲ ਪਾਰਟੀ ਹੈ, ਉਹਦਾ ਧੜਾ ਵੀ ਪੰਜਾਬ 'ਚ ਕਾਮਯਾਬ ਹੈ।
ਹਾਂਜੀ,
ਉਹਨਾਂ ਨੂੰ ਟੱਕਰ ਦੇਣ ਲਈ, ਚੁਣੌਤੀ ਦੇਣ ਲਈ ਕੀ ਰਣਨੀਤੀ ਉਲੀਕੋ?
ਇਹ ਮੇਰਾ ਖਿਆਲ ਹੈ ਕਿ ਹੁਣ ਸਾਰੀਆਂ ਕਾਂਗਰਸ ਨੂੰ, ਬੀਜੇਪੀ ਨੂੰ, ਅਕਾਲੀ ਦਲ ਜਿਹੜਾ ਬੀਜੇਪੀ ਦੇ ਨਾਲ ਚੱਲਦਾ ਰਿਹਾ ਜਾਂ ਆਮ ਆਦਮੀ ਪਾਰਟੀ ਆਪਾਂ ਵੇਖ ਲਈਏ, ਜਿੰਨੀਆਂ ਵੀ ਦਿੱਲੀ ਤੋਂ ਚੱਲਣ ਵਾਲੀਆਂ ਵਾ, ਉਹਨਾਂ ਨੇ ਪੰਜਾਬ ਨੂੰ, ਉਹ ਪੰਜਾਬ ਨਾਲ ਕਦੀ ਵੀ ਇਨਸਾਫ ਨਹੀਂ ਕਰਨਾ। ਪੰਜਾਬ ਨਾਲ ਹਮੇਸ਼ਾ ਧੱਕੇ ਕੀਤੇ, ਪੰਜਾਬ ਦੇ ਹੱਕਾਂ ਨੂੰ ਲੁੱਟਿਆ, ਪੰਜਾਬ ਦਾ ਪਾਣੀ, ਪੰਜਾਬ ਦੀ ਰਾਜਧਾਨੀ, ਪੰਜਾਬ ਦੀ ਬੋਲੀ ਤੇ ਹਮਲਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉੱਥੋਂ ਨੈਸ਼ਨਲ ਪਾਰਟੀਆਂ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਉਹ ਕਰ ਰਹੀਆਂ। ਉਹਨਾਂ ਦਾ ਮੁਕਾਬਲਾ ਪੰਜਾਬੀਆਂ ਨੂੰ ਇਕੱਠੇ ਹੋ ਕੇ ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਸਾਨੂੰ ਸਾਰਿਆਂ ਨੂੰ ਇੱਕ ਆਪਣੀ ਖੇਤਰੀ ਧਿਰ ਜਿਹੜੀ ਆ ਬਹੁਤ ਮਜ਼ਬੂਤ ਚਾਹੀਦੀ ਹੈ ਕਿ ਜਿਹੜੀ ਸਾਡੀ ਇੱਥੇ ਇਹ ਪੰਜਾਬ 'ਚ ਰਹਿੰਦਿਆਂ ਹੋਇਆਂ ਪੰਜਾਬ ਦੇਸ਼ ਵਿਦੇਸ਼ 'ਚ ਵਸਦੇ ਸਿੱਖਾਂ ਦੀ ਵੀ ਜਿਹੜੀ ਆ ਉਹ ਗੱਲ ਕਰ ਸਕਣ, ਉਹਨਾਂ ਦੇ ਹੱਕਾਂ ਲਈ ਪਹਿਰਾ ਦੇ ਸਕਣ।
ਕਿੰਨਾ ਕਦੋਂ ਤੱਕ ਐਨ ਐਸ ਏ ਖਤਮ ਹੋ ਰਹੀ ਭਾਈ ਸਾਹਿਬ ਦੀ?
ਐਨ ਐਸ ਏ ਤੇ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਦਾ ਕੇਸ ਸੁਪਰੀਮ ਕੋਰਟ 'ਚ ਵੀ ਗਿਆ ਸ਼ਾਇਦ। ਮੇਰੇ ਖਿਆਲ ਹੈ ਕਿ ਜੇ ਕਾਨੂੰਨ ਕੋਈ ਥੋੜ੍ਹਾ ਬਹੁਤਾ ਧਿਆਨ ਦੇਵੇ ਘੱਟ ਗਿਣਤੀਆਂ ਵਾਸਤੇ ਵੀ ਤੇ ਸ਼ਾਇਦ ਉਹਨਾਂ ਦੇ ਐਨ ਐਸ ਏ ਟੁੱਟ ਜਾਣੀ ਚਾਹੀਦੀ ਆ, ਨਹੀਂ ਤੇ ਦੋ ਹਜ਼ਾਰ ਅਪ੍ਰੈਲ 'ਚ ਛੱਬੀ 'ਚ ਮੇਰੇ ਖਿਆਲ ਉਹਨਾਂ ਦੀ ਪੂਰੀ ਹੋ ਜਾਣੀ ਆ। ਤੇ ਵੇਖੋ ਹੁਣ ਅੱਗੇ ਵੀ ਬਹੁਤ ਵਾਰੀ ਸਰਕਾਰਾਂ ਲੋਕਤੰਤਰ ਦੀਆਂ ਧੱਜੀਆਂ ਉਡਾ ਰਹੀਆਂ, ਕਾਨੂੰਨ ਨੂੰ ਛਿੱਕੇ ਟੰਗ ਕੇ ਇਹੋ ਜਿਹੀ ਐਨ ਐਸ ਏ ਨੂੰ ਬਾਰ-ਬਾਰ ਵਧਾਇਆ ਜਾ ਰਿਹਾ। ਮੇਰਾ ਖਿਆਲ ਹੈ ਕਿ ਉਹਦਾ ਹੀ ਜਿਹੜਾ ਇਹ ਪ੍ਰਤੀਕਰਮ ਹੈ ਕਿ ਲੋਕਾਂ ਦੇ ਮਨ 'ਚ ਇਹ ਬਹੁਤ ਵੱਡਾ ਰੋਸ ਆ ਕਿ ਇਹ ਸਾਡੇ ਕੌਮ ਨਾਲ ਧੱਕਾ ਕੀਤਾ ਜਾ ਰਿਹਾ, ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਹੈ। ਤੇ ਜਿਹੜਾ ਦੋ ਦੋ ਤਿੰਨ ਤਿੰਨ ਵਾਰੀ ਐਨ ਐਸ ਏ ਲਾਉਣੀ, ਇੱਕ ਸਭ ਤੋਂ ਵੱਧ ਜਿੱਤੇ ਹੋਏ, ਵੱਧ ਵੋਟਾਂ ਨਾਲ ਜਿੱਤੇ ਹੋਏ ਐਮ ਪੀ ਤੇ ਤੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਆਵਾਜ਼ ਉਠਾਉਣ ਨਾ ਦੇਣੀ ਪਾਰਲੀਮੈਂਟ 'ਚ, ਜਾਂ ਇਹ ਬਹੁਤ ਵੱਡਾ ਧੱਕਾ ਪੰਜਾਬ ਨਾਲ ਜੀ।
ਕੱਲ੍ਹ ਸੁਖਬੀਰ ਬਾਦਲ ਨੇ ਆਖਿਆ ਵੀ ਇੱਥੇ ਪ੍ਰਸ਼ਾਸਨ ਵੱਲੋਂ ਬੜਾ ਧੱਕਾ ਕੀਤਾ ਜਾ ਰਿਹਾ ਤਰਨਤਾਰਨ ਦੇ ਵਿੱਚ। ਵਾਕਈ ਕੁਝ ਇੱਦਾਂ ਦਾ ਹੋਇਆ ਤਰਨਤਾਰਨ ਤੇ ਕੱਲ੍ਹ ਨੂੰ ਧਰਨਾ ਵੀ ਦੇ ਰਹੇ ਨੇ।
ਇਹ ਮੇਰਾ ਖਿਆਲ ਹੈ ਕਿ ਜਿਹੜੀ ਸਰਕਾਰੀ ਧਿਰ ਜਦੋਂ ਸੁਖਬੀਰ ਬਾਦਲ ਜੀ ਹੋਣੇ ਸੀ ਉਦੋਂ ਵੀ ਇੱਦਾਂ ਹੀ ਕਰਦੇ ਸੀ ਤੇ ਜਿਹੜੀ ਅੱਜ ਆ ਉਹ ਵੀ ਇਹੋ ਕੁਛ ਕਰ ਰਹੇ ਆ। ਉਹਨਾਂ ਨੇ ਤਾਂ ਪਹਿਲਾਂ ਹੀ ਕਿਹਾ ਸੀ, ਉਹਨਾਂ ਦੇ ਸਿਸੋਦੀਏ ਨੇ ਕਿ ਅਸੀਂ ਅਸੀਂ ਸਰ ਵਰਤਾਂਗੇ, ਸ਼ਾਮ ਦਾਮ ਦੰਡ ਭੇਦ ਜੋ ਵੀ ਸਾਡੇ ਕੋਲ ਹੋਊਗਾ ਇਹ ਇਲੈਕਸ਼ਨ ਜਿੱਤਣ ਵਾਸਤੇ ਅਸੀਂ ਧੱਕੇਸ਼ਾਹੀ ਕਰਾਂਗੇ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੀਆਂ ਧਿਰਾਂ ਨੂੰ ਇਕੱਠੇ ਹੋ ਕੇ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ ਚਾਹੀਦਾ ਜੀ।